ਜੇ ਕਿਤੇ ਕੋਈ ਇਹ ਗੱਲ ਕਵੇ ਕਿ ਹਵਾਰਾ ਸਾਹਿਬ, ਭਿਓਰਾ ਸਾਹਿਬ ਤੇ ਸਾਰੇ ਭਾਈ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਵੀ ਆ ਜਾਣਗੇ ਵਾਪਸ, ਤੁਹਾਡੀ ਜਾਨ ਚਾਹੀਦੀ। ਮੈਂ ਤਾਂ ਦੋ ਲਾਉਂਗਾ ਫਿਰ ਮੇਰੇ ਸ਼ਹਾਦਤ ਦੇਣ ਲਈ ਤਿਆਰ। ਬੰਦਿਆਂ ਨੂੰ ਐਮਪੀ ਦੀ ਤੇ ਐਮਐਲਏ ਦੀ ਵਡੇਰੀ ਕੁਰਸੀ ਲੱਗੇ ਨਾ, ਉਹ ਕੌਮੀ ਨਹੀਂ ਹੁੰਦੇ।
ਹੂੰ ਲੀਗਲ ਕੋਈ ਪ੍ਰੋਬਲਮ ਤਾਂ ਨਹੀਂ ਆਊਗੀ ਕਿ ਉਹ ਵਾਕਈ ਇਲੈਕਸ਼ਨ ਲੜ ਸਕਦੇ ਆ? ਜੇ ਪ੍ਰੋਬਲਮ ਆਉਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਕੀ ਹੋ ਸਕਦਾ ਅਗਲਾ ਪਲਾਨ?
ਜੇ ਸਾਡੇ ਕਾਨੂੰਨੀ ਅੜਿੱਕਾ ਕੋਈ ਇਲੈਕਸ਼ਨ ਦੇ ਵਿੱਚ ਅੜਾਉਣਗੇ ਤੇ ਫਿਰ ਜ਼ਰੂਰ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਦੀ ਮੈਦਾਨ ਖਾਲੀ ਨਹੀਂ ਛੱਡਿਆ।
ਸਿੱਧੂ ਮੂਸੇਵਾਲੇ ਦਾ ਵੀ ਗੀਤ ਆਇਆ ਸੀ ਕਿ ਬੀਬੀ ਖਾਲੜਾ ਹਰਾ ਲਵਾਰਸ ਲਾਸ਼ਾਂ ਪਤਾ ਨਹੀਂ ਕਿੰਨੀਆਂ ਕੋ ਉਹਨਾਂ ਨੇ ਜਨਤਾ ਦੇ ਸਾਹਮਣੇ ਕਚਹਿਰੀ 'ਚ ਰੱਖੀਆਂ, ਇਨਸਾਫ ਮੰਗਿਆ ਉਸ ਪਰਿਵਾਰ ਨੇ ਤੇ ਖੁਦ ਇੱਕ ਲਵਾਰਸ ਲਾਸ਼ ਬਣ ਕੇ, ਪਰ ਉਹਨਾਂ ਨੂੰ ਹਰਾ ਦਿੱਤਾ। ਉਸ ਤੋਂ ਬਾਅਦ ਕੀ ਇਹ ਉਹ ਜਿਹੜਾ ਲੱਗਿਆ ਹੋਇਆ ਦਾਗ ਖਡੂਰ ਸਾਹਿਬ ਦੇ ਲੋਕ ਧੋਣਗੇ?
ਸਾਡੇ ਅਕਾਲ ਤਖਤ ਸਾਹਿਬ ਦੀ ਜਦੋਂ ਆਵਾਜ਼ ਇਹੋ ਜਿਹੀ ਜਥੇਦਾਰ ਦੀ ਆਊਗੀ ਵੀ ਜੇ ਦਿੱਲੀ ਨੇ ਤੇ ਰਵਾਇਤੀ ਪਾਰਟੀਆਂ ਨੇ ਜਾਂ ਦਿੱਲੀ ਦੇ ਦਲਾਲਾਂ, ਇੱਥੇ ਮੀਰੀ ਤੇ ਪੀਰੀ ਦਾ ਸਿਧਾਂਤ ਲਾਗੂ ਹੋਊਗਾ, ਨਾ ਕਿ ਕੋਈ ਬਾਣ ਵਾਲਾ ਆਣ ਕੇ ਸਾਡੇ ਤੇ ਇੱਥੇ ਆਣ ਕੇ। ਉਹਨਾਂ ਨੇ ਡਿਬਰੂਗੜ੍ਹ ਜਾਣ ਵਾਸਤੇ ਕਿਸੇ ਨੂੰ ਇਹ ਲੁੱਟਿਆ ਥੋੜ੍ਹਾ ਕਿ ਲੁੱਟ ਕੇ ਗਏ ਐਨ ਐਸ ਏ ਲਾਤੀ, ਇਹ ਤਾਂ ਗਏ ਕੌਮ ਵਾਸਤੇ। ਉਹਨਾਂ ਨੇ ਅੰਮ੍ਰਿਤ ਛਕਾਉਣ ਦੀ ਲਹਿਰ ਨੂੰ ਸ਼ੁਰੂ ਕੀਤਾ ਸੀ, ਨਸ਼ਾ ਬੰਦ ਕਰਾਉਣਾ ਸ਼ੁਰੂ ਕੀਤਾ ਸੀ। ਸਰਕਾਰ ਨੂੰ ਤਾਂ ਐਪਰੀਸ਼ੀਏਟ ਕਰਨਾ ਚਾਹੀਦਾ ਸੀ, ਸਰਕਾਰ ਨੂੰ ਤਾਂ ਉਹ ਉਹਨਾਂ ਦਾ ਸਗੋਂ ਧੰਨਵਾਦ ਪਰਿਵਾਰਾਂ ਦਾ ਕਰਨਾ ਚਾਹੀਦਾ ਜਿਨ੍ਹਾਂ ਦੇ ਬੱਚਿਆਂ ਨੇ ਲਹਿਰ ਸ਼ੁਰੂ ਕੀਤੀ। ਜਥੇਦਾਰ ਹੀ ਨਹੀਂ ਬੋਲਦਾ, ਫਿਰ ਤਾਂ ਜਿਹੜਾ ਮਰਜ਼ੀ ਆਣ ਕੇ ਲੁੱਟ ਕੇ ਲੈ ਜੇ, ਕੌਣ ਰੋਕੂਗਾ? ਘਰ ਦਾ ਬੂਹਾ ਖੁੱਲ੍ਹਾ ਛੱਡ ਦਈਏ ਤੇ ਚੋਰ ਤਾਂ ਆਉਣਗੇ ਹੀ।
ਖਡੂਰ ਸਾਹਿਬ ਹਲਕਾ ਪੰਥਕ ਹਲਕਾ ਵੀ ਮੰਨਿਆ ਜਾਂਦਾ ਤੇ ਇਸ ਵਾਰ ਚਰਚਾ ਦੇ ਵਿੱਚ ਇਸ ਕਰਕੇ ਹੈ ਕਿ Amritpal Singh ਜਿੰਦੇ ਦੇ ਪਿਛਲੀ ਸਰਕਾਰ ਨੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜ ਦਿੱਤਾ ਸੀ ਤੇ ਨਾਲ ਨੌ ਸਾਥੀ ਵੀ ਸਨ, ਉਸ ਨੂੰ ਚੋਣ ਮੈਦਾਨ ਦੇ ਵਿੱਚ ਪੰਥਕ ਸਭਾ ਦੇ ਵੱਲੋਂ ਉਤਾਰ ਦਿੱਤਾ ਗਿਆ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਜਿਹੜੇ ਹਰਪਾਲ ਸਿੰਘ ਬਲੇਰ ਖੜੇ ਕੀਤੇ ਗਏ ਸੀ, ਉਹਨਾਂ ਦੇ ਵੱਲੋਂ ਆਪਣੀ ਜਿਹੜੀ ਸੀਟ ਛੱਡ ਕੇ Amritpal Singh ਨੂੰ ਦੇ ਦਿੱਤੀ ਹੈ ਕਿ ਤੁਸੀਂ ਲੜੋਗੇ ਤਾਂ ਅਸੀਂ ਤੁਹਾਡੀ ਸਪੋਰਟ ਕਰਾਂਗੇ। ਸਾਡੇ ਨਾਲ ਵੀਰ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜੀ ਔਖੀ ਹੁੰਦੀ ਹੈ ਵੈਸੇ ਸੀਟ ਛੱਡਣੀ, ਸਿਆਸਤ ਕੋਈ ਵੀ ਹੋਵੇ, ਚਾਹੇ ਪੰਥਕ ਚਾਹੇ ਦੂਜੀ, ਪਰ ਆ ਗਿਆ ਜੇਰਾ ਐਂ ਤਾਂ ਨਹੀਂ ਲੱਗਿਆ ਮਨ ਜਿਹਾ ਤਾਂ ਨਹੀਂ ਡੋਲਿਆ?
ਦੇਖੋ, ਪੰਥ ਦੇ ਵਡੇਰੇ ਹਿੱਤਾਂ ਵਾਸਤੇ ਸਾਡੇ ਪੁਰਖਿਆਂ ਨੇ ਸਿਰ ਵੀ ਦਿੱਤੇ ਆ, ਆਪਣੀਆਂ ਜਾਨਾਂ ਵੀ ਵਾਰੀਆਂ ਹੈ।
ਜੀ। ਹੂੰ
ਉਹਨਾਂ ਨੇ ਆਪਣੇ ਘਰ ਘਾਟ ਨਹੀਂ ਵੇਖੇ, ਕੋਠਿਆਂ ਘੋੜਿਆਂ ਦੀਆਂ ਕੋਠੀਆਂ ਤੇ ਗੁਜ਼ਾਰਾ ਕੀਤਾ ਹੈ, ਛੋਲਿਆਂ ਦੀਆਂ ਮੁੱਠਾਂ ਤੇ ਗੁਜ਼ਾਰਾ ਕੀਤਾ ਹੈ।
ਜੀ।
ਤੇ ਅੱਜ ਵੀ ਵਰਤਮਾਨ ਸਮੇਂ ਦੇ ਵਿੱਚ ਜੇ ਆਪਾਂ ਵੇਖੀਏ ਤੇ ਬੜੀ ਲਾਈਫ ਸਟਾਈਲ ਛੱਡ ਕੇ ਦੀਪ ਸਿੰਘ ਸਿੱਧੂ ਵਰਗੇ ਆ ਕੇ ਪੰਜਾਬ ਦੀ ਮਿੱਟੀ ਨਾਲ ਜੁੜ ਗਏ ਤੇ ਉਹਨਾਂ ਨੇ ਆਪਣੀ ਜਾਨ ਤੱਕ ਦੇ ਦਿੱਤੀ।
ਹੂੰ ਜੀ।
ਅਵਤਾਰ ਸਿੰਘ ਖੰਡੇ ਵਰਗਿਆਂ ਨੇ ਦੇ ਦਿੱਤੀ। ਮੈਂ ਤੁਹਾਨੂੰ ਇਹ ਨਹੀਂ ਗਿਣਾਏ ਨਹੀਂ ਜਾ ਸਕਦੇ ਕਿ ਕਿੰਨੇ ਕੌਮੀ ਲੋਕ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਦਿੱਤੀਆਂ।
ਜੀ।
ਤੇ ਜਿਹੜੇ ਬੰਦਿਆਂ ਨੂੰ ਐਮਪੀ ਦੀ ਤੇ ਐਮਐਲਏ ਦੀ ਵਡੇਰੀ ਕੁਰਸੀ ਲੱਗੇ ਨਾ, ਉਹ ਕੌਮੀ ਨਹੀਂ ਹੁੰਦੇ।
ਹੂੰ।
ਸੋ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਮੇਰੇ ਵਾਸਤੇ ਬੜੀ ਛੋਟੀ ਚੀਜ਼ ਹੈ, ਜੇ ਕਿਤੇ ਕੋਈ ਇਹ ਗੱਲ ਕਵੇ ਕਿ ਹਵਾਰਾ ਸਾਹਿਬ ਤੇ ਭਿਓਰਾ ਸਾਹਿਬ ਤੇ ਸਾਰੇ ਭਾਈ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੀ ਵੀ ਆ ਜਾਣਗੇ ਵਾਪਸ, ਤੁਹਾਡੀ ਜਾਨ ਚਾਹੀਦੀ ਹੈ, ਤੇ ਮੈਂ ਤਾਂ ਦੋ ਲਾਉਂਗਾ ਵੀ ਮੈਂ ਮੈਂ ਸ਼ਹਾਦਤ ਦੇਣ ਲਈ ਤਿਆਰ ਹਾਂ। ਉਹ ਬਾਹਰ ਆਉਣੇ ਚਾਹੀਦੇ ਜਿਨ੍ਹਾਂ ਨੇ ਉਮਰਾਂ ਹੀ ਅੰਦਰ ਲਾਤੀਆਂ।
ਹੂੰ।
ਉਹਨਾਂ ਨੇ ਸਾਡੀ ਪੱਗ ਨੂੰ, ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਹੈ, ਕਿ ਸਾਡਾ ਨਹੀਂ ਫਰਜ਼ ਬਣਦਾ ਉਹਨਾਂ ਵਾਸਤੇ? ਇਹ ਇਹ ਕਿੱਡੀ ਕੁ ਗੱਲ ਆ ਕੁਰਸੀਆਂ ਐਮਪੀ ਦੀ ਸੀਟ ਛੱਡਣੀ Amritpal Singh ਤੇ ਉਹਦੇ ਸਾਥੀਆਂ ਵਾਸਤੇ? ਅਸੀਂ ਤਾਂ ਸਾਰੀਆਂ ਸੀਟਾਂ ਵਾਸਤੇ ਉਹਨਾਂ ਨੂੰ ਕਿਹਾ ਸੀ ਕਿ ਇਹ ਲੜਨ, ਉਹਨਾਂ ਦੀ ਸਲਾਹ ਲੇਟ ਬਣੀ ਹੈ।
ਹੂੰ।
ਅਸੀਂ ਤਾਂ ਬਸੰਤ ਸਿੰਘ ਦੌਲਤਪੁਰ ਨੂੰ ਵੀ ਕਿਹਾ ਸੀ ਕਿ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਲੜੋ, ਕਲਸੀ ਸਾਹਿਬ ਨੂੰ ਵੀ ਕਿਹਾ ਸੀ, ਸਾਰਿਆਂ ਨੂੰ ਕਿਹਾ ਸੀ, ਬੁੱਕਣ ਵਾਲਾ, ਰਾਉਂਕੇ ਸਾਹਿਬ, ਸਾਰਿਆਂ ਨੂੰ ਅਸੀਂ ਹਰਮੇਲ ਸਿੰਘ ਜੋਧੇ ਸਾਰਿਆਂ ਨੂੰ ਦੱਸਿਆ ਹੈ ਕਿ ਤੁਸੀਂ ਲੜ ਸਕਦੇ ਹੋ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੁਹਾਡਾ ਪਲੇਟਫਾਰਮ ਹੈ, ਬਹੁਤ ਸਾਫ਼ ਸੁਥਰਾ ਪਲੇਟਫਾਰਮ ਹੈ, ਜਿਹੜਾ ਉੱਨੀ ਸੌ ਚੁਰਾਨਵੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਇਆ, ਜਿਹੜਾ ਕਦੀ ਵਿਕਿਆ ਝੁਕਿਆ ਨਹੀਂ, ਜਿਹਨੂੰ ਕੋਈ ਦਾਗ ਹੀ ਨਹੀਂ ਲੱਗਾ। ਉਹ ਸਰਦਾਰ ਮਾਨ ਨੇ ਪਲੇਟਫਾਰਮ ਆਪਣੇ ਵਾਸਤੇ ਥੋੜ੍ਹਾ, ਉਹਨੇ ਤਾਂ ਕੌਮ ਵਾਸਤੇ, ਪੂਰੇ ਆਉਣ ਵਾਲੇ ਨੌਜਵਾਨੀ ਵਾਸਤੇ ਸਾਫ਼ ਕਰਕੇ ਰੱਖਿਆ ਹੈ ਕਿ ਜਦੋਂ ਵੀ ਤੁਸੀਂ ਆਪਣੀ ਸਿਆਸਤ ਸਿਰਜਣੀ ਹੋਈ, ਰਵਾਇਤੀ ਪਾਰਟੀਆਂ ਦੇ ਜਾਲ ਚੋਂ ਬਾਹਰ ਨਿਕਲਣਾ ਹੋਇਆ, ਦਿੱਲੀ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹੋਈ, ਫਿਰ ਤੁਸੀਂ ਆਪਣੀ ਸਿਆਸਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪਲੇਟਫਾਰਮ ਤੇ ਆ ਕੇ ਸਿਰਜ ਸਕਦੇ ਹੋ।
ਪਰ ਇਸ ਦੇ ਸੰਬੰਧੀ ਜਦੋਂ ਵਿਰਸਾ ਸਿੰਘ ਵਲਟੋਹਾ ਦੇ ਜਿਹੜੇ ਸ਼ਬਦੀ ਵਾਰ ਨੇ, ਉਹ ਕਹਿੰਦੇ ਕਿ ਫਿਰ ਕੀ ਹੋ ਗਿਆ, ਮੇਰੇ ਤੇ ਦੋ ਵਾਰੀ ਲੱਗੀ ਆ, ਇਹਨਾਂ ਤੇ ਐਨਐਸਏ ਵੱਖਰੀ ਲੱਗੀ ਆ, ਇਦਾਂ ਦੀ ਜਿਹੜੀ ਸ਼ਬਦਾਵਲੀ ਬੋਲੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ ਨਹੀਂ ਜੀ, ਭਾਵੇਂ ਸਰਦਾਰ ਵਿਰਸਾ ਸਿੰਘ ਵਲਟੋਹਾ ਸਾਹਿਬ ਹੋਣ, ਭਾਵੇਂ ਹੋਰ ਵੀ ਜਿੰਨੇ ਵੀ ਨੁਮਾਇੰਦੇ ਇੱਥੇ ਲੜ ਰਹੇ ਆ, ਉਹ ਸਾਡੇ ਭਰਾ ਆ। ਸਾਨੂੰ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਬਣਦਾ, ਸਾਡਾ ਕਿਹੜਾ ਕੋਈ ਵੱਟ ਬੰਨੇ ਦਾ ਰੌਲਾ ਹੈ। ਜਦੋਂ ਸਿੱਖ ਆਪਣਾ ਝੱਗਾ ਚੁੱਕਦਾ ਹੈ ਤਾਂ ਉਹਦਾ ਢਿੱਡ ਨੰਗਾ ਹੁੰਦਾ ਹੈ। ਸਿੱਖ ਨੂੰ ਕਦੇ ਵੀ ਆਪਣੇ ਇੱਕ ਦੂਜੇ ਭਰਾਵਾਂ ਦੀ ਐ ਐਸ ਹੱਦ ਤੱਕ ਜਾ ਕੇ ਰਾਜਨੀਤੀ ਨਹੀਂ ਕਰਨੀ ਚਾਹੀਦੀ ਕਿ ਜਿੱਥੇ ਆਪਾਂ ਇੱਕ ਦੂਜੇ ਨਾਲ ਮਿਹਣੇ ਮਿਹਣੀ ਹੋਈਏ, ਆਪਣਾ ਪਰਿਵਾਰਕ ਸ਼ਬਦ ਰਿਲੇਸ਼ਨ ਖਰਾਬ ਕਰ ਲਈਏ। ਜੇ ਉਹ ਅੱਜ ਕਿਸੇ ਧਿਰ ਨਾਲ ਖੜੇ ਆ ਤੇ ਉਹ ਖੜੇ ਰਹਿਣ, ਪਰ ਜਿਹੜੇ ਪੰਜਾਬ ਦੀ ਤੇ ਪੰਜਾਬੀਅਤ ਦੀ ਤੇ ਆਪਣੀ ਕੌਮੀਅਤ ਦੀ ਗੱਲ ਕਰਦੇ ਆ, ਉਹ ਉਹਨਾਂ ਦਾ ਜੇ ਉਹ ਚੰਗਾ ਨਹੀਂ ਕਰ ਸਕਦੇ ਤੇ ਮਾੜਾ ਵੀ ਨਹੀਂ ਕਰਨਾ ਚਾਹੀਦਾ।
ਉਹ ਕਹਿੰਦੇ ਕਿ ਪਹਿਲਾਂ ਸਾਨੂੰ ਪਰਿਵਾਰ ਨੇ ਕਿਹਾ ਸੀ ਅਸੀਂ ਤੁਹਾਡੀ ਸਪੋਰਟ ਕਰਾਂਗੇ ਜੇ ਵਿਰਸਾ ਸਿੰਘ ਵਲਟੋਹਾ ਖੜਦਾ ਤਾਂ।
ਦੇਖੋ, ਪਰਿਵਾਰ ਨੇ ਮੈਨੂੰ ਨਹੀਂ ਲੱਗਦਾ ਜੇ ਕਿਹਾ ਵੀ ਹੋਊਗਾ ਤੇ ਪਰਿਵਾਰ ਤਾਂ ਮਜਬੂਰ ਹੀ, ਪਰਿਵਾਰ ਤਾਂ ਵਿਚਾਰਾ ਸੜਕਾਂ ਤੇ ਬੈਠਾ ਸੀ।
ਹੂੰ।
ਭਾਈ Amritpal Singh ਨੇ ਤਾਂ ਨਹੀਂ ਨਾ ਇਹ ਗੱਲ ਕਹੀ।
ਹੂੰ।
ਹੁਣ ਪਰਿਵਾਰ ਜਿਹੜਾ ਉਹ ਤਾਂ ਬਹੁਤ ਸਤਿਕਾਰਯੋਗ, ਉਹਦੇ ਬਾਪੂ ਜੀ ਸਰਦਾਰ ਤਰਸੇਮ ਸਿੰਘ ਜੀ ਬਹੁਤ ਬਹੁਤ ਹੀ ਨੇਕ ਰੂਹ ਆ। ਉਹ ਤਾਂ ਸਾਨੂੰ ਵੀ ਉਹਨਾਂ ਤੇ ਕਿਹਾ ਕਿ ਭਾਈ ਸਾਹਿਬ ਨੇ ਆਖਿਆ ਸੀ ਕਿ ਆਪਾਂ ਬਲੇਰ ਸਾਹਿਬ ਦੀ ਸਪੋਰਟ ਕਰਨੀ ਆ।
ਹੂੰ। ਹੂੰ।
ਸੋ ਉਹਨਾਂ ਦਾ ਉਹਨਾਂ ਦੇ ਵੇਖੋ ਅੱਜ ਉੱਥੇ ਜਦੋਂ ਸੜਕਾਂ ਤੇ ਬੈਠੇ ਆ ਤੇ ਉਹ ਤਾਂ ਕਹਿਣਗੇ ਵੀ ਭਾਈ ਸਾਡਾ ਸਾਥ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਜਿਹੜਾ ਉਹਨਾਂ ਦਾ ਅੱਜ ਸਾਥ ਦੇਊਗਾ ਉਹਨਾਂ ਦਾ ਦੇਣਗੇ। ਜੇ ਸਰਦਾਰ ਵਿਰਸਾ ਸਿੰਘ ਵਲਟੋਹਾ ਅੱਜ ਵੀ ਉਹਨਾਂ ਦਾ ਸਾਥ ਦੇਣਗੇ ਤੇ ਉਹ ਵੀ ਦੇਣਗੇ, ਕਿਉਂਕਿ ਕਿਤੇ ਨਾ ਕਿਤੇ ਜਦੋਂ ਆਪਾਂ ਅੱਜ ਡਿਬਰੂਗੜ੍ਹ 'ਚ ਬੈਠੇ ਉਹ ਪਰਿਵਾਰ ਸੜਕਾਂ 'ਤੇ ਬੈਠਾ, ਉਹਨਾਂ ਦਾ ਸਾਥ ਨਹੀਂ ਦਿੰਦੇ, ਫਿਰ ਸਾਡਾ ਕੌਮ ਕਿੱਦਾਂ ਸਾਥ ਦੇਊਗੀ?
ਜਿਹੜੀ ਇਹ ਸੀਟ ਪੰਥਕ ਹੋਣ ਦੇ ਨਾਤੇ, ਜਿਵੇਂ ਕੁਲਵੀਰ ਜ਼ੀਰਾ, ਉਹ ਵੀ ਉਹਨਾਂ ਨੇ ਵੇਖਿਆ ਕਿ ਪੰਥਕ ਚਿਹਰਾ ਲੱਗਦਾ ਭਾਵੇਂ ਕਾਂਗਰਸ ਦੇ ਵਿੱਚ ਹੀ ਆ, ਉਹ ਵੀ ਉਹਨਾਂ ਨੇ ਉਤਾਰ ਦਿੱਤਾ। ਲਾਲਜੀਤ ਭੁੱਲਰ ਦਾ ਜਿਹੜਾ ਬਿਆਨ ਪਿਛਲੇ ਦਿਨੀ ਮਿਸਤਰੀ ਸਿੰਘਾਂ ਤੇ ਸੁਨਿਆਰੇ ਸਿੰਘਾਂ ਲਈ ਆਇਆ ਸੀਗਾ, ਉਹ ਵੀ ਕਹਿੰਦੇ ਕਿ ਚੋਣ ਮੈਦਾਨ ਦੇ ਵਿੱਚ ਅੰਮ੍ਰਿਤਪਾਲ ਦੇ ਖਿਲਾਫ ਵੀ ਉਹਨਾਂ ਦੇ ਵੱਲੋਂ ਸ਼ਬਦੀ ਵਾਰ ਜਿਹੜਾ ਪਿਛਲੇ ਸਮੇਂ ਕੀਤਾ ਗਿਆ ਸੀ।
ਦੇਖੋ, ਇਹ ਜਾਤੀਵਾਦ ਤੇ ਜਾਂ ਇਹ ਮੀਰੀ ਪੀਰੀ ਦੀ ਜਿਹੜੀ ਸਾਡੀ ਸੋਚ ਆ, ਜਿਹੜੀ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ ਹੈ, ਉਹ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਤੇ ਜਾਤੀਵਾਦ ਸ਼ਬਦ ਕਰੋ। ਉਹਨਾਂ ਨੇ ਜਾਤਾਂ ਪਾਤਾਂ 'ਚ ਸਾਨੂੰ ਨਹੀਂ ਵੰਡਿਆ, ਸਾਨੂੰ ਇੱਕ ਪੰਗਤ ਤੇ ਇੱਕ ਸੰਗਤ ਦੇ ਭਾਈਵਾਲ ਬਣਾਇਆ ਹੈ, ਜਿਹਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਦੀ ਵੀ ਐਸੀ ਤੇ ਬੀਸੀ ਵਿੰਗ ਨਹੀਂ ਬਣਾਇਆ।
ਹੂੰ
ਤੇ ਜਿਹੜੇ ਲੋਕ ਅੱਜ ਇਤਰਾਜ਼ ਕਰਦੇ ਆ ਸਾਡੇ ਤੇ ਫਲਾਨੇ ਲੀਡਰ ਨੇ ਆਹ ਗੱਲ ਕੀਤੀ, ਸਾਡੇ ਤੇ ਆਹ ਕੀਤੀ, ਉਹਨਾਂ ਨੂੰ ਆਪਣੀ ਪਾਰਟੀ 'ਚ ਆਉਣਾ ਚਾਹੀਦਾ ਹੈ। ਉਹ ਕਿਉਂ ਉਹਨਾਂ ਪਾਰਟੀਆਂ 'ਚ ਜਾਂਦੇ ਜਿਨ੍ਹਾਂ 'ਚ ਐਸੀ ਤੇ ਬੀਸੀ ਵਿੰਗ ਬਣੇ ਆ? ਜਿਹੜੀ ਉਹਨਾਂ ਦੀ ਖੇਤਰੀ ਪਾਰਟੀ ਆ, ਜਿਹੜੀ ਉਹਨਾਂ ਨੂੰ ਇੱਜ਼ਤ ਦਿੰਦੀ ਆ, ਮਾਣ ਸਨਮਾਨ ਬਰਾਬਰ ਦਿੰਦੀ ਆ, ਉਹ ਉਸ ਪਾਰਟੀ 'ਚ ਕਿਉਂ ਨਹੀਂ ਆਉਂਦੇ?
ਹੂੰ
ਕੀ ਉਹਨਾਂ ਨੂੰ ਰਵਾਇਤੀ ਪਾਰਟੀਆਂ ਦਿੰਦੀਆਂ, ਵੋਟ ਵੀ ਲੈਂਦੀਆਂ ਤੇ ਧਰਨੇ ਮੁਜ਼ਾਹਰੇ ਲਾਉਣ ਜੋਗੇ ਛੱਡ ਦਿੰਦੀਆਂ, ਕੁੱਟਦੀਆਂ, ਲੁੱਟਦੀਆਂ, ਨਸ਼ਾ ਦਿੰਦੀਆਂ। ਕਦੀ ਅੰਮ੍ਰਿਤ ਅੰਮ੍ਰਿਤਸਰ ਅਕਾਲੀ ਦਲ ਨੇ ਕਦੀ ਨਸ਼ਾ ਨਹੀਂ ਦਿੱਤਾ, ਕਦੀ ਕਿਸੇ ਨੂੰ ਕਿਸੇ ਦਾ ਹੱਕ ਨਹੀਂ ਖੋਇਆ। ਜਿੰਨਾ ਵੀ ਚੱਲਿਆ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਫ਼ ਸੁਥਰਾ ਚੱਲੇ ਆ, ਤੇ ਜੇ ਉਹ ਆਪਣੀ ਪਾਰਟੀ 'ਚ ਆ ਜਾਣਗੇ ਉਹਨਾਂ ਨੂੰ ਇੱਜ਼ਤ ਮਿਲੂਗੀ, ਬਰਾਬਰ ਦਾ ਹੀ ਮਿਲੂਗੀ।
ਹੂੰ ਹਵਾ ਕੀ ਕਹਿੰਦੀ ਹੈ? ਤੁਸੀਂ ਘੁੰਮ ਰਹੇ ਹੋ ਪੂਰਾ ਏਰੀਆ ਖਡੂਰ ਸਾਹਿਬ ਦਾ।
ਦੇਖੋ, ਪਿੰਡ ਪਿੰਡ ਦੇ ਵਿੱਚ ਇੱਕ ਲਹਿਰ ਬਣੀ ਪਈ ਆ। ਅੱਜ ਵੀ ਮੈਂ ਜੀਰੇ ਵਾਲੇ ਬੰਨਿਓ ਆਇਆ, ਜੋਗੇ ਵਾਲੇ ਬੰਨਿਓ ਆਇਆ, ਵੱਡੇ ਵੱਡੇ ਭਲਵਾਨ ਵੀ ਜਿਹੜੇ ਤੇ ਰਾਗੀ ਢਾਡੀ ਕਥਾਵਾਚਕ ਸੁਖਮਣੀਆਂ ਸੁਸਾਇਟੀਆਂ ਤੇ ਸਾਡੇ ਵੀਰ ਗ੍ਰੰਥੀ ਸਿੰਘ, ਇਹ ਸਾਰਿਆਂ ਨੇ ਏਕਾ ਕੀਤਾ।
ਹੂੰ
ਉਹ ਕਹਿੰਦੇ ਆ ਵੀ ਇਸ ਵਾਰ ਮਤਦਾਨ ਜੇ ਕਰਨਾ ਹੈ ਤੇ ਗੁਰੂ ਤੋਂ ਪੁੱਛ ਕੇ ਕਰਨਾ ਹੈ, ਤੇ ਗੁਰੂ ਸਾਹਿਬ ਕਹਿੰਦੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੇ ਜੇ ਮਹਾਰਾਜ ਸਾਹਿਬ ਇਹ ਸੱਚ ਕਹਿੰਦੇ ਫਿਰ ਲੋਕਾਂ ਨੇ ਸੱਚ ਤੇ ਪਹਿਰਾ ਦੇਣਾ ਹੈ, ਕਿਉਂਕਿ ਡਿਬਰੂਗੜ੍ਹ ਕਦੀ ਕੋਈ ਉਹ ਬੰਦਾ ਮਾਰ ਕੇ ਤਾਂ ਗਏ ਨਹੀਂ ਕਿ ਜ਼ਮੀਨ ਦਾ ਕਰਕੇ ਕਬਜ਼ਾ ਕਰਕੇ ਤਾਂ ਗਏ ਨਹੀਂ ਉਹ ਸਾਰੇ।
ਹੂੰ
ਉਹਨਾਂ ਨੇ ਡਿਬਰੂਗੜ੍ਹ ਜਾਣ ਵਾਸਤੇ ਕਿਸੇ ਨੂੰ ਇਹ ਲੁੱਟਿਆ ਥੋੜ੍ਹਾ ਕਿ ਲੁੱਟ ਕੇ ਗਏ, ਐਨ ਐਸ ਏ ਲਾਤੀ। ਇਹ ਤਾਂ ਗਏ ਕੌਮ ਵਾਸਤੇ। ਉਹਨਾਂ ਨੇ ਅੰਮ੍ਰਿਤ ਛਕਾਉਣ ਦੀ ਲਹਿਰ ਨੂੰ ਸ਼ੁਰੂ ਕੀਤਾ ਸੀ, ਨਸ਼ਾ ਬੰਦ ਕਰਾਉਣਾ ਸ਼ੁਰੂ ਕੀਤਾ ਸੀ। ਸਰਕਾਰ ਨੂੰ ਤਾਂ ਐਪਰੀਸ਼ੀਏਟ ਕਰਨਾ ਚਾਹੀਦਾ ਸੀ, ਸਰਕਾਰ ਨੂੰ ਤਾਂ ਉਹ ਉਹਨਾਂ ਦਾ ਸਗੋਂ ਧੰਨਵਾਦ ਪਰਿਵਾਰਾਂ ਦਾ ਕਰਨਾ ਚਾਹੀਦਾ ਜਿਨ੍ਹਾਂ ਦੇ ਬੱਚਿਆਂ ਨੇ ਲਹਿਰ ਸ਼ੁਰੂ ਕੀਤੀ ਸੀ। ਉਹਨਾਂ ਤਾਂ ਨਹੀਂ ਕਿਤੇ ਗੋਲੀ ਚਲਾਈ। ਹੁਣ ਬੀਬੀ
ਜੇ ਇਹਨਾਂ ਨੂੰ ਡਿਬਰੂਗੜ੍ਹ ਡੱਕ ਲਿਆ, ਉਦੋਂ ਬਾਅਦ ਨਸ਼ਾ ਬੰਦ ਹੋਇਆ?
ਬਿਲਕੁਲ ਨਹੀਂ ਜੀ। ਨਸ਼ਾ ਬੰਦ ਕਿਸ ਤਰ੍ਹਾਂ ਹੋਊਗਾ ਜਦੋਂ ਹਾਕਮ ਹੀ ਨਹੀਂ ਚਾਹੁੰਦਾ ਨਸ਼ਾ ਬੰਦ ਹੋਵੇ? ਜਦੋਂ ਹਾਕਮ ਇਹ ਗੱਲ ਚਾਹੁੰਦਾ ਹੈ ਕਿ ਸਾਡੇ ਨੌਜਵਾਨਾਂ ਦੀ ਮੱਤ ਇੰਨੀ ਕੁ ਨਸ਼ੇ ਨਾਲ ਗਲਤਾਨ ਹੋ ਜਾਵੇ ਕਿ ਉਹ ਆਪਣਾ ਲੀਡਰ ਤੇ ਆਪਣਾ ਪਰਾਏ ਤੇ ਪਰਖ ਹੀ ਨਾ ਕਰ ਸਕਣ, ਸੋ ਉਹ ਕਿਸ ਤਰ੍ਹਾਂ ਸਾਨੂੰ ਨਸ਼ਾ ਬੰਦ ਕਰ ਦੇਣਗੇ?
ਹੂੰ ਹੂੰ
ਨਸ਼ਾ ਬੰਦ ਕਰਦਿਆਂ ਤਾਂ ਉਹਨਾਂ ਦੀ ਕੁਰਸੀ ਖੁੱਸ ਖੁੱਸਦੀ ਹੈ।
ਹੂੰ
ਸੋ ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਦੇਸ਼ ਜਿਹੜਾ ਇਹ ਆਪਣੇ ਆਪ ਦਾ ਢੰਡੋਰਾ ਇਹ ਪਿੱਟਦਾ ਕਿ ਮੈਂ ਡੈਮੋਕ੍ਰੈਟਿਕ ਦੇਸ਼ ਹਾਂ, ਮੇਰੇ ਕੋਲ ਡੈਮੋਕ੍ਰੇਸੀ ਆ, ਕੋਈ ਵੀ ਚੌਦਾਂ ਉੱਨੀ ਇੱਕੀ ਆਰਟੀਕਲ ਦੇ ਮੁਤਾਬਕ ਸਾਨੂੰ ਧਰਨਾ ਮੁਜ਼ਾਹਰਾ ਕਰਕੇ ਆਪਣਾ ਹੱਕ ਮੰਗ ਸਕਦਾ ਹੈ। ਕਿ ਸਾਨੂੰ ਅੱਜ ਤੱਕ ਉੱਨੀ ਸੌ ਸੰਤਾਲੀ ਤੋਂ ਬਾਅਦ ਕਦੀ ਹੱਕ ਸਾਡਾ ਮਿਲਿਆ? ਸਾਡੇ ਬਰਗਾੜੀ ਦੇ ਇਨਸਾਫ ਮਿਲ ਗਏ? ਸਾਡੇ ਜੋ ਵੀ ਅੱਜ ਤੱਕ ਤਿੰਨ ਸੌ ਅਠਾਈ ਸਰੂਪ ਲੱਭ ਗਏ? ਸਾਡੀ ਕੌਮ ਦਾ ਜੋ ਜਿੰਨੇ ਵੀ ਨੌਜਵਾਨ ਸ਼ਹੀਦ ਕੀਤੇ ਉਹਨਾਂ ਨੂੰ ਇਨਸਾਫ ਮਿਲ ਗਿਆ? ਸੁਖਰਾਜ ਸਿੰਘ ਬੈਠਾ ਹੈ, ਜਸਪਾਲ ਸਿੰਘ ਚੌੜ ਸਿੱਧਵਾਂ ਦੀ ਮਾਂ ਬੈਠੀ, ਕਿਤੇ ਮਿਲ ਗਿਆ ਉਹਨਾਂ ਨੂੰ ਇਨਸਾਫ?
ਹੂੰ
ਇਹ ਜਿਹੜਾ ਦੇਸ਼ ਹੈ ਇਹ ਢੰਡੋਰਾ ਜ਼ਰੂਰ ਪਿੱਟਦਾ,
ਵੈਸੇ ਤਾਂ ਵੰਡ ਤੋਂ ਬਾਅਦ ਸਿੱਖਾਂ ਦਾ ਇਨਸਾਫ ਕਦੇ ਵੀ ਨਹੀਂ ਮਿਲਿਆ।
ਮਿਲਿਆ ਹੀ ਨਹੀਂ ਜੀ ਤੇ ਅੱਗੇ ਵੀ ਨਹੀਂ ਮਿਲਣਾ।
ਹੂੰ
ਸਿੱਖਾਂ ਨੂੰ ਉਦੋਂ ਇਨਸਾਫ ਮਿਲੂਗਾ ਜਦੋਂ ਸਿੱਖ ਆਪਣੇ ਤਖਤ ਦੀ ਸੇਵਾ ਆਪ ਲੈਣਗੇ। ਜਦੋਂ ਸਿੱਖਾਂ ਦੇ ਤਖਤ ਤੋਂ ਇਹ ਗੱਲ ਆਊਗੀ ਨਾ ਕਿ ਅੱਜ ਸਾਰੀ ਕੌਮ ਨੂੰ ਜਾਗਣ ਦੀ ਲੋੜ ਹੈ, ਸਾਰੀ ਕੌਮ ਨੂੰ ਗੁਰੂ ਦੀ ਗੋਲਕ ਦੇ ਵਿੱਚੋਂ ਅਸੀਂ ਉਹਨਾਂ ਦੇ ਬੱਚਿਆਂ ਨੂੰ ਹੈਲਥ ਦਾ ਪ੍ਰਬੰਧ ਤੇ ਐਜੂਕੇਸ਼ਨ ਦਾ ਪ੍ਰਬੰਧ ਕਰਕੇ ਦੇਵਾਂਗੇ।
ਹੂੰ
ਅਸੀਂ ਕੋਈ ਸੰਗਮਰਮਰ ਨਹੀਂ ਹੁਣ ਲਾਉਣੇ। ਸਾਡੇ ਅਕਾਲ ਤਖਤ ਸਾਹਿਬ ਦੀ ਜਦੋਂ ਆਵਾਜ਼ ਇਹੋ ਜਿਹੀ ਜਥੇਦਾਰ ਦੀ ਆਊਗੀ ਵੀ ਜੇ ਦਿੱਲੀ ਨੇ ਤੇ ਰਵਾਇਤੀ ਪਾਰਟੀਆਂ ਨੇ ਜਾਂ ਦਿੱਲੀ ਦੇ ਦਲਾਲਾਂ ਨੇ ਪੰਜਾਬ ਦੀ ਧਰਤੀ ਤੇ ਐਂਟਰੀ ਕਰਨੀ ਆ, ਤੇ ਫਿਰ ਉਹ ਇੱਥੇ ਮੀਰੀ ਤੇ ਪੀਰੀ ਦਾ ਸਿਧਾਂਤ ਲਾਗੂ ਹੋਊਗਾ, ਨਾ ਕਿ ਕੋਈ ਬੀੜੀ ਪਾਉਣ ਵਾਲਾ ਆਣ ਕੇ ਸਾਡੇ ਤੇ ਇੱਥੇ ਆਣ ਕੇ ਮਤਲਬ ਆਣ ਕੇ ਤੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੇ। ਜਦੋਂ ਅਕਾਲ ਤਖਤ ਸਾਹਿਬ ਦਾ ਸਾਡਾ ਜਥੇਦਾਰ ਹੀ ਨਹੀਂ ਬੋਲਦਾ, ਫਿਰ ਤਾਂ ਜਿਹੜਾ ਮਰਜ਼ੀ ਆਣ ਕੇ ਲੁੱਟ ਕੇ ਲੈ ਜੇ, ਕੌਣ ਰੋਕੂਗਾ? ਘਰ ਦਾ ਬੂਹਾ ਖੁੱਲ੍ਹਾ ਛੱਡ ਦਈਏ ਤੇ ਚੋਰ ਤਾਂ ਆਉਣਗੇ ਹੀ।
ਹੂੰ ਜਦੋਂ ਪਹਿਲਾਂ ਤਾਂ ਨਹੀਂ ਬੋਲੇ, ਜਦੋਂ ਫੜੇ ਗਏ ਅਕਾਲ ਤਖਤ ਸਾਹਿਬ ਦੇ ਨਵੇਂ ਥਾਪੇ ਜਥੇਦਾਰ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਵੀ ਬੋਲੇ ਸੀ।
ਸਾਡੇ ਘਰ ਦਾ ਬੂਹਾ ਖੁੱਲ੍ਹਾ।
ਕੀ ਹੁਣ ਇਲੈਕਸ਼ਨ ਨੂੰ ਲੈ ਕੇ ਉਹਨਾਂ ਦਾ ਕੋਈ ਬਿਆਨ ਆਇਆ? Amritpal Singh ਦੇ ਹੱਕ 'ਚ ਖੜਨਗੇ ਜਾਂ ਫਿਰ ਬਾਦਲਾਂ ਦੇ ਨਾਲ ਹੀ ਭੁਗਤਣਗੇ ਜਿਹੜੇ ਲੋਕਾਂ ਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਕਿ ਬਾਦਲ ਦਲੀ ਨੇ?
ਬਿਲਕੁਲ ਨਹੀਂ ਜੀ। ਜਿੱਥੇ ਅਸਲ ਵਿੱਚ ਨਾ ਕਦੀ ਈਡੀ ਦੇ ਚੱਕਰ ਦਾ ਤੁਸੀਂ ਵੇਖਿਆ ਕਿਸੇ ਉਸ ਬੰਦੇ ਨੂੰ ਡਰ ਹੋਵੇ ਜਿਹਨੇ ਕਦੀ ਕੋਈ ਵਿਚਾਰੇ ਨੇ ਆਪਣੀ ਹੱਕ ਸੱਚ ਦੀ ਕਿਰਤ ਕੀਤੀ, ਉਹਨੂੰ ਤਾਂ ਡਰ ਹੀ ਕੋਈ ਨਹੀਂ।
ਹੂੰ
ਜਿਹੜੇ ਬੰਦੇ ਅੱਜ ਜਾ ਰਹੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਆਪਣੀਆਂ ਗਲਤੀਆਂ ਦਾ ਪਛਤਾਵਾ ਹੋ ਰਿਹਾ ਹੈ, ਉਹ ਹੁਣ ਨਿਕਲ ਨਹੀਂ ਸਕਦੇ ਚਾਹ ਕੇ ਵੀ। ਜੇ ਉਹ ਚਾਹ ਕੇ ਵੀ ਕਹਿਣ ਨਾ ਕਿ Amritpal Singh ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਾਂ ਆਪਣੇ ਪੰਜਾਬ ਦੀ ਗੱਲ ਕਰੀਏ, ਉਹ ਚਾਹ ਕੇ ਵੀ ਨਹੀਂ ਕਰ ਸਕਦੇ ਕਿ ਈਡੀ ਦਾ ਡਰ ਹੈ ਜੀ।
ਹੂੰ ਈਡੀ ਦਾ ਇੰਨਾ ਡਰ?
ਦੇਖੋ, ਅੱਜ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਉਹਦਾ ਡਟ ਕੇ ਵਿਰੋਧ ਹੋ ਰਿਹਾ ਹੈ। ਬੀਜੇਪੀ ਨੇ ਅੱਠ ਸੌ ਤੋਂ ਸਾਢੇ ਅੱਠ ਸੌ ਸਾਡਾ ਪੰਜਾਬ ਨੂੰ ਲਾਸ਼ ਸਾਡੀ ਭੇਜੀ ਹੈ ਕਿਸਾਨਾਂ ਦੀ।
ਹੂੰ
ਅੱਜ ਵੀ ਜੇ ਹਰਿਆਣੇ ਦੀ ਖੱਟੜ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਸਾਡੇ ਪੰਜਾਬ ਦਾ ਨੌਜਵਾਨ ਸ਼ੁਭਕਰਨਦੀਪ ਸਿੰਘ ਨੂੰ ਬਾਰਾਂ ਬੋਰ ਦੇ ਸਿੱਧੇ ਫਾਇਰ ਮਾਰ ਕੇ ਸ਼ਹੀਦ ਕਰ ਦਿੱਤਾ ਹੈ ਪੰਜਾਬ ਦੀ ਧਰਤੀ ਤੇ।
ਹੂੰ
ਸਾਡਾ ਮੁੱਖ ਮੰਤਰੀ ਤਾਂ ਬੋਲਿਆ ਹੀ ਨਹੀਂ। ਸਾਡੇ ਮੁੱਖ ਮੰਤਰੀ ਨੇ ਤਾਂ ਕਿਹਾ ਹੀ ਨਹੀਂ ਕਿ ਜਿਹਦਾ ਚਬਾੜਾ ਤੋੜਤਾ, ਲੱਤ ਤੋੜਤੀ, ਉਹਦੇ ਤੇ ਤਿੰਨ ਸੌ ਸੱਤ ਲੱਗਣੀ ਚਾਹੀਦੀ ਹੈ, ਜਿਹਨੇ ਸਾਡਾ ਨੌਜਵਾਨ ਸ਼ਹੀਦ ਕਰਤਾ ਉਹ 'ਤੇ ਤਿੰਨ ਸੌ ਦੋ ਲੱਗਣੀ ਚਾਹੀਦੀ ਹੈ। ਕਿ ਇਹ ਇਹ ਬੰਦਾ ਕਹਿੰਦਾ ਸੀ ਮੇਰਾ ਹਰਿਆ ਪੈਨ ਇਹਨਾਂ ਲੋਕਾਂ ਵਾਸਤੇ ਚੱਲੂਗਾ, ਕੈਪਟਨ ਨੂੰ ਤੇ ਬਾਦਲ ਨੂੰ ਜਹਾਜ਼ ਤੇ ਬੈਠੇ ਨੂੰ ਥੱਲੇ ਧਰਨਿਆਂ ਤੇ ਬੈਠੇ ਲੋਕ ਨਹੀਂ ਦਿਸਦੇ, ਤੇ ਮੇਰੀ ਸਰਕਾਰ ਇਹਨਾਂ ਸੱਥਾਂ 'ਚੋਂ ਚੱਲੂਗੀ। ਇਹਨਾਂ ਦੀ ਸਰਕਾਰ ਤਾਂ ਦਿੱਲੀ ਤੋਂ ਚੱਲਣ ਲੱਗ ਪਈ, ਉਹਨਾਂ ਦੀ ਚੰਡੀਗੜ੍ਹ ਤੋਂ ਚੱਲਦੀ ਸੀ।
ਹੂੰ ਉਹ ਤਾਂ ਕਾਂਗਰਸ ਦੇ ਖਿਲਾਫ ਜਿਹੜੇ ਇਲੈਕਸ਼ਨ ਲੜਿਆ ਸੀ ਕਾਂਗਰਸ ਵਾਲਾ, ਅੱਜ ਉਹੀ ਸ਼ਾਮਲ ਕਰ ਲਿਆ ਉਹਨਾਂ ਦਾ।
ਸੋ ਇਹ ਜਿਹੜਾ ਹਾਂ ਦੇਖੋ, ਤੁਸੀਂ ਵੇਖੋ, ਜਦੋਂ ਸਾਡੇ ਪੰਜਾਬ ਨੂੰ ਦਰਦ ਉਦੋਂ ਹੁੰਦਾ ਹੈ, ਨੌਜਵਾਨਾਂ ਨੂੰ ਦਰਦ ਉਦੋਂ ਹੁੰਦਾ ਹੈ ਜਦੋਂ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਛੱਡ ਕੇ ਮਿਸਟਰ ਸੂਰੀ ਵਰਗਿਆਂ ਨੂੰ ਪਾਰਟੀਆਂ 'ਚ ਸ਼ਾਮਲ ਕਰੋਗੇ, ਫਿਰ ਤੁਸੀਂ ਕਹੋਗੇ ਕਿ ਪੰਥਕ ਪਾਰਟੀਆਂ ਹੈ। ਪੰਥਕ ਪਾਰਟੀਆਂ ਲੋਕਾਂ ਨੂੰ ਕਿਸ ਤਰ੍ਹਾਂ ਮਹਿਸੂਸ ਕਰਾਓਗੇ ਵੀ ਇਹ ਪੰਥਕ ਆ?
ਹੂੰ
ਸੂਰੀ ਵਰਗੇ ਜਿਹਦੇ 'ਚ ਸ਼ਾਮਲ ਹੋਣਗੇ।
ਹੂੰ
ਪੰਥ ਤਾਂ ਉਹ ਹੁੰਦਾ ਹੈ ਜਿਹੜਾ ਆਪਣੇ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ, ਨਸ਼ਾ ਬੰਦ ਕਰੇ, ਉਹਨਾਂ ਨੂੰ ਸਿੱਖਿਆ ਦੇਵੇ।
ਹੂੰ
ਅੱਜ ਤੁਸੀਂ ਕਿੰਨੇ ਪਿੰਡਾਂ 'ਚ ਜਾ ਕੇ ਸਰਵੇ ਕਰ ਲਓ, ਕਦੀ ਕਿਤੇ ਕੋਈ ਸੰਥਿਆ ਕਰਦਾ ਮੁੰਡਾ ਵੇਖਿਆ ਹੈ?
ਕਦੀ ਕੋਈ ਪਿੰਡ ਦੇ ਵਿੱਚ ਕੋਈ ਕੋਈ ਤੁਹਾਨੂੰ ਲੱਗਦਾ ਕਿ ਪੁੰਡੇ ਮੁੰਡਿਆਂ ਨੂੰ ਅੱਜ ਲੋਕੀ ਗ੍ਰੰਥੀ ਭਰਾ ਰਿਹਾ? ਕਿਉਂਕਿ ਗ੍ਰੰਥੀ ਦੀ ਦੁਰਦਸ਼ਾ ਹੀ ਐਡੀ ਭੈੜੀ ਕਰਤੀ, ਉਹ ਵਿਚਾਰਾ ਆਪਣੇ ਬੱਚਿਆਂ ਦੀ ਫੀਸ ਵੀ ਨਹੀਂ ਦੇ ਸਕਦਾ। ਇਹ ਅਕਾਲ ਤਖਤ ਸਾਹਿਬ ਸਾਡੇ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਸੀ। ਭਾਈ ਲਛਮਣ ਸਿੰਘ ਧਾਰੋਵਾਲ ਨੇ ਉੱਨੀ ਸੌ ਪੱਚੀ ਦੇ ਵਿੱਚ ਆਪਣਾ ਖੂਨ ਪਾ ਕੇ ਹੋਂਦ 'ਚ ਲਿਆਂਦੀ ਸੀ ਕਿ ਸਾਡੇ ਬੱਚੇ ਜਿਹੜੇ ਆਟਾ ਦਾਲ ਨਾ ਲਾਈਨਾਂ 'ਚ ਲਾ ਕੇ ਮੰਗਦੇ ਫਿਰਨ, ਤੇ ਅੱਜ ਉਹ ਸਾਨੂੰ ਸਾਰਾ ਕੁਝ ਕਰਨਾ ਪੈਂਦਾ। ਕਦੀ ਸਰਦਾਰ ਭੀਖ ਨਹੀਂ ਮੰਗਦਾ ਪੱਗ ਬੰਨ੍ਹ ਕੇ, ਅੱਜ ਭੀਖ ਮੰਗਣ ਲਈ ਮਜਬੂਰ ਕਰਤਾ ਇਹਨਾਂ ਨੇ।
ਖਡੂਰ ਸਾਹਿਬ ਦੇ ਵਿੱਚ ਦਲ ਪੰਥ ਬਹੁਤ ਬੈਠੇ ਆ, ਨਿਹੰਗ ਸਿੰਘ ਵੀ ਬਹੁਤ ਬੈਠੇ ਆ, ਰਾਗੀ ਸਿੰਘ, ਪ੍ਰਚਾਰਕ ਜਾਂ ਹੋਰ ਬਹੁਤ ਸਾਰੇ ਬੈਠੇ ਆ। ਕੀ ਉਹ ਖੜਨਗੇ? ਬਹੁਤ ਸਾਰੇ ਪਹਿਲਾਂ ਖਿਲਾਫ ਵੀ ਬੋਲੇ ਅੰਮ੍ਰਿਤਪਾਲ ਦੇ ਕਿ ਇਹਨਾਂ ਨੇ ਗਲਤ ਕੀਤਾ, ਇਹਨਾਂ ਨੂੰ ਬਟਾਲੇ ਵਾਲਾ ਕਾਂਡ ਨਹੀਂ ਕਰਨਾ ਚਾਹੀਦਾ ਸੀਗਾ, ਡਿਬਰੂਗੜ੍ਹ ਇਹਨਾਂ ਆਪਦੀਆਂ ਗਲਤੀਆਂ ਕਰਕੇ ਗਏ, ਇਦਾਂ ਦੇ ਬਿਆਨ ਵੀ ਕਈਆਂ ਦੇ ਆਏ।
ਦੇਖੋ, ਮੈਂ ਭਾਈ Amritpal Singh ਨੂੰ ਇਹ ਵੀ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਇਹਨਾਂ ਸੰਪਰਦਾਵਾਂ, ਦਲ ਪੰਥਾਂ ਸਾਰਿਆਂ ਨੂੰ ਤੁਸੀਂ ਆਪਣੇ ਨਾਲ ਸਹਿਮਤ ਕਰਕੇ ਤੇ ਇਹਨਾਂ ਤੋਂ ਮਦਦ ਲੈ ਲਈ ਤੇ ਬਹੁਤ ਵੱਡੇ ਲੀਡਰ ਸਾਬਤ ਹੋ ਜਾਓਗੇ।
ਹੂੰ
ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇ ਉਹਨਾਂ ਨੇ ਪਹਿਲਾਂ ਕਿਤੇ ਕੋਈ ਇਹਨਾਂ ਦੀ ਬਾਦਲ ਸਾਹਿਬ ਦੀ ਜਾਂ ਉਹਨਾਂ ਦੀ ਪਾਰਟੀ ਦੀ ਮਦਦ ਕੀਤੀ ਹੈ, ਤੇ ਅੱਜ ਉਹਨਾਂ ਨੂੰ ਸਾਰੇ ਮਹਾਂਪੁਰਖਾਂ ਨੂੰ ਇਹ ਮਹਿਸੂਸ ਹੋਣਾ ਚਾਹੀਦਾ ਕਿ ਸਾਡੇ ਪੰਜਾਬ ਦੇ ਨੌਜਵਾਨ ਵੱਟ ਬੰਨੇ ਲਈ ਨਹੀਂ ਗਏ, ਉਹ ਸਾਡੀ ਕੌਮ ਵਾਸਤੇ ਗਏ ਆ ਤੇ ਸਾਨੂੰ ਉਹ ਬਾਹਰ ਕਢਾਉਣੇ ਚਾਹੀਦੇ ਆ।
ਜੀ
ਜਿਸ ਤਰੀਕੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਉੱਨੀ ਸੌ ਉਨਾਨਵੇਂ ਦੇ ਵਿੱਚ ਇੰਨੀ ਵੱਡੀ ਲੀਡ ਨਾਲ ਜਿਤਾਇਆ ਸੀ, ਫਾਂਸੀ ਦੇ ਰੱਸੇ ਤੋਂ ਲਾਹਿਆ ਸੀ, ਤੇ ਉਹ ਫਾਂਸੀ ਦੇ ਰੱਸੇ ਤੇ ਲੋਕਾਂ ਨੇ ਕਿਹਾ ਸੀ ਕਿ ਇਸ ਕਰਕੇ ਨਹੀਂ ਗਿਆ ਕਿ ਉਹਨੇ ਕੋਈ ਆਪਣਾ ਨਿੱਜੀ ਮਸਲਾ ਹੈ, ਉਹ ਕੌਮ ਦੇ ਵਾਸਤੇ ਗਿਆ ਸੀ। ਤੇ ਇਹ ਵੀ ਇਹ ਵੀ ਆਪਣੀ ਕੌਮ ਨੂੰ, ਪੰਜਾਬ ਨੂੰ ਬਚਾਉਣ ਵਾਸਤੇ ਗਏ, ਇਹਨਾਂ ਨੂੰ ਬਾਹਰ ਕਢਾਉਣਾ ਚਾਹੀਦਾ ਹੈ।
ਹੂੰ ਲੀਗਲ ਕੋਈ ਪ੍ਰੋਬਲਮ ਤਾਂ ਨਹੀਂ ਆਊਗੀ? ਕੀ ਉਹ ਵਾਕਿਆ ਕੇਸ ਲੜ ਸਕਦੇ ਆ, ਇਲੈਕਸ਼ਨ ਲੜ ਸਕਦੇ ਆ? ਜੇ ਪ੍ਰੋਬਲਮ ਆਉਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਕੀ ਹੋ ਸਕਦਾ ਅਗਲਾ ਪਲਾਨ?
ਦੇਖੋ, ਇਹ ਜਿਹੜੀ ਚੰਡੀਗੜ੍ਹ ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਹੁਤ ਕਲੀਅਰ ਕੀਤਾ ਹੈ ਕਿ ਏਜੰਸੀਆਂ ਨੇ ਹਮੇਸ਼ਾ ਹਮੇਸ਼ਾ ਹੀ ਜਿਹੜਾ ਦਿੱਲੀ ਨੇ ਕਾਨੂੰਨ ਨੂੰ ਛਿੱਕੇ ਟੰਗ ਕੇ ਸਾਡੇ ਨਾਲ ਬੇਇਨਸਾਫੀ ਕੀਤੀ ਹੈ। ਭਾਵੇਂ ਉਹ ਬੀਬੀ ਬਿਲਕਿਸ ਬਾਨੋ ਜਿਹੜੀ ਹੈ, ਉਹਦੇ ਬੀਬੀ ਦੇ ਬੱਚੀ ਨੂੰ ਵੀ ਤੇ ਉਹਨੂੰ ਵੀ ਰੇਪ ਕਰਕੇ ਸ਼ਹੀਦ ਕਰ ਦਿੱਤਾ, ਮਾਰ ਦਿੱਤਾ, ਔਰ ਉਸ ਉਹਦੇ ਜਿਹੜੇ ਕਾਤਲ ਆ ਉਹਨਾਂ ਨੂੰ ਪੰਦਰਾਂ ਅਗਸਤ ਵਾਲੇ ਦਿਨ ਆਜ਼ਾਦ ਕਰ ਦਿੱਤਾ। ਸੋ ਇਹ ਜਿਹੜਾ ਇਹ ਜਿਹੜਾ ਸਿੱਖਾਂ ਨੂੰ ਕਦੀ ਵੀ ਕਾਨੂੰਨ ਨੇ ਇਨਸਾਫ ਨਹੀਂ ਦਿੱਤਾ, ਨਾ ਮੁਸਲਮਾਨਾਂ ਨੂੰ ਦਿੱਤਾ, ਘੱਟ ਗਿਣਤੀਆਂ ਨੂੰ ਦਿੱਤਾ ਹੀ ਨਹੀਂ। ਉਹ ਇਨਸਾਫ ਉਹਨਾਂ ਵਾਸਤੇ ਜਿਸ ਤਰ੍ਹਾਂ ਕਤਰ ਦੇ ਵਿੱਚੋਂ ਮੋਦੀ ਸਾਹਿਬ ਅੱਠ ਬੰਦੇ ਛਡਾ ਕੇ ਲੈ ਕੇ ਆਏ ਆ ਫਾਂਸੀ ਦੇ ਰੱਸੇ ਤੋਂ, ਜਿਨ੍ਹਾਂ ਨੂੰ ਸੰਗੀਨ ਜੁਰਮਾਂ ਹੇਠ ਫਾਂਸੀ ਹੋਈ ਸੀ। ਕਦੀ ਸਿੱਖਾਂ ਨੂੰ ਇਹਨਾਂ ਨੇ ਛੱਡਿਆ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ? ਅਸੀਂ ਕਾਨੂੰਨ ਤੇ ਵਿਸ਼ਵਾਸ ਸਾਨੂੰ ਰਿਹਾ ਨਹੀਂ, ਪਰ ਫਿਰ ਵੀ ਡੈਮੋਕ੍ਰੇਸੀ ਦਾ ਜੇ ਢੰਡੋਰਾ ਪਿੱਟਦਾ ਤੇ ਅਸੀਂ ਇਹ ਗੱਲ ਤਾਂ ਕਰਕੇ ਕਰਦੇ ਹਾਂ ਕਿ ਤੁਸੀਂ ਸਾਨੂੰ ਲੋਕ ਜੇ ਮਤਦਾਨ ਕਰ ਦਿੰਦੇ ਆ ਕਿ ਫਿਰ ਤਾਂ ਨਹੀਂ ਨਾ ਉਹ ਐਨ ਐਸ ਏ ਦੇ ਯੋਗ, ਫਿਰ ਤਾਂ ਉਹ ਬਰੀ ਆ, ਤੇ ਤੁਸੀਂ ਫਿਰ ਤਾਂ ਉਹਨੂੰ ਕੱਢੋਗੇ ਹੀ। ਜੇ ਸਾਡੇ ਕਾਨੂੰਨੀ ਅੜਿੱਕਾ ਕੋਈ ਇਲੈਕਸ਼ਨ ਦੇ ਵਿੱਚ ਅੜਾਉਣਗੇ ਤੇ ਫਿਰ ਜ਼ਰੂਰ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕਦੀ ਮੈਦਾਨ ਖਾਲੀ ਨਹੀਂ ਛੱਡਿਆ, ਫਿਰ ਅਸੀਂ ਮੈਦਾਨ ਜ਼ਰੂਰ ਲੜਾਈ ਲੜਾਂਗੇ।
ਸਿੱਧੂ ਮੂਸੇਵਾਲੇ ਦਾ ਵੀ ਗੀਤ ਆਇਆ ਸੀ ਕਿ ਬੀਬੀ ਖਾਲੜਾ ਹਰਾਈ। ਪਿਛਲੀ ਵਾਰੀ ਬਹੁਤ ਨਿਗਾਹ ਸੀਗੀ ਵੀ ਬੀਬੀ ਖਾਲੜਾ ਜਿੱਤਣੀ ਚਾਹੀਦੀ ਹੈ, ਕਿਉਂਕਿ ਲਵਾਰਸ ਲਾਸ਼ਾਂ ਪਤਾ ਨਹੀਂ ਕਿੰਨੀਆਂ ਕੁ ਉਹਨਾਂ ਨੇ ਜਨਤਾ ਦੇ ਸਾਹਮਣੇ ਕਚਹਿਰੀ 'ਚ ਰੱਖੀਆਂ, ਇਨਸਾਫ ਮੰਗਿਆ ਉਸ ਪਰਿਵਾਰ ਨੇ ਤੇ ਖੁਦ ਇੱਕ ਲਵਾਰਸ ਲਾਸ਼ ਬਣ ਕੇ ਖਾਲੜਾ ਜੀ, ਪਰ ਉਹਨਾਂ ਨੂੰ ਹਰਾ ਦਿੱਤਾ। ਉਸ ਤੋਂ ਬਾਅਦ ਕੀ ਇਹ ਉਹ ਜਿਹੜਾ ਲੱਗਿਆ ਹੋਇਆ ਦਾਗ ਖਡੂਰ ਸਾਹਿਬ ਦੇ ਲੋਕ ਧੋਣਗੇ?
ਦੇਖੋ, ਲੋਕਾਂ ਨੇ ਹਰ ਜਿੰਨੇ ਪਿੰਡਾਂ 'ਚ ਮੈਂ ਗਿਆ ਹਾਂ, ਉਹਨਾਂ ਨੇ ਸਟੇਜ 'ਤੇ ਇਹ ਗੱਲ ਬੋਲੀ ਆ ਕਿ ਸਾਡੇ 'ਤੇ ਇਹ ਜਿਹੜਾ ਦਾਗ ਲੱਗਾ, ਇਸ ਵਾਰ ਅਸੀਂ ਦਾਗ ਧੋਣਾ ਹੈ।
ਹੂੰ
ਉਹਨਾਂ ਨੇ ਇਹ ਗੱਲ ਜਿਹੜੀ ਪ੍ਰਚਲਿਤ ਕਰਤੀ ਹੈ ਤੇ ਨੌਜਵਾਨਾਂ ਦੇ ਵਿੱਚ ਨਵੀਂ ਰੂਹ ਫੂਕੀ ਹੈ।
ਬੀਬੀ ਖਾਲੜਾ ਵਾਲਾ ਦਾ।
ਬਿਲਕੁਲ ਜੀ, ਉਹ ਕਹਿੰਦੇ ਇਸ ਵਾਰ ਅਸੀਂ ਸਰਦਾਰ ਮਾਨ ਵਾਲਾ ਜਿਹੜਾ ਇਤਿਹਾਸ ਦੁਹਰਾਉਣਾ ਹੈ ਤੇ ਅਸੀਂ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ, ਤੇ ਗੁਰੂ ਸਾਹਿਬ ਕਿਰਪਾ ਕਰਨ ਉਹ ਜਿੱਤ ਕੇ ਬਾਹਰ ਆਉਣ ਤੇ ਸਾਡੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੈ।
ਹੂੰ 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 ਜੀ ਬਿਲਕੁਲ। ਇਹ ਖਡੂਰ ਸਾਹਿਬ ਦਾ ਹਲਕਾ ਜੇ ਦੇਖੀਏ ਤੇ ਬਹੁਤ ਪੰਥਕ ਹਲਕਾ ਵੀ ਮੰਨਿਆ ਜਾਂਦਾ ਤੇ ਇੱਥੇ ਨਿਗਾਹ ਵੀ ਬਹੁਤ ਸਾਰੀ ਹੈਗੀ ਹੈ। ਤੇ ਜੇ ਦੇਖੀਏ ਤਾਂ ਹਰਪਾਲ ਸਿੰਘ ਬਲੇਰ ਜੀ ਜਿਹੜੇ ਸੀਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਅੰਮ੍ਰਿਤਸਰ, ਜਿਹੜੀ ਅਕਾਲੀ ਦਲ ਅੰਮ੍ਰਿਤਸਰ ਉਹਦੇ ਪਾਰਟੀ ਦੇ ਵੱਲੋਂ ਖੜੇ ਹੋਏ ਸੀ, ਪਰ ਕੁਝ ਹਾਲਾਤਾਂ ਨੂੰ ਦੇਖਦਿਆਂ ਹੋਇਆਂ Amritpal Singh ਨੂੰ ਬਾਹਰ ਕਢਾਉਣ ਦੇ ਲਈ ਇਹਨਾਂ ਨੇ ਉਹ ਚੋਣ ਜਿਹੜਾ ਮੈਦਾਨ ਉਹਨਾਂ ਨੂੰ ਦਿੱਤਾ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਕੀ ਉਹ ਚੋਣ ਮੈਦਾਨ ਦੇ ਵਿੱਚ ਲੜਦੇ ਆ, ਕੋਈ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਵਿਘਨ ਤਾਂ ਨਹੀਂ ਪੈਂਦਾ? ਜੇ ਵਿਘਨ ਪੈਂਦਾ ਤੇ ਉਸ ਤੋਂ ਬਾਅਦ ਫਿਰ ਕਦੇ ਵੀ ਮੈਦਾਨ ਜਿਹੜਾ ਉਹ ਕਹਿੰਦੇ ਖਾਲੀ ਨਹੀਂ ਛੱਡਿਆ ਜਾਊਗਾ। ਧੰਨਵਾਦ।